ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਆਪਣਾ ਹੌਲਦਾਰ ਚਿੰਗਿਆੜਾ ਸਿੰਘ। ਲਓ ਜੀ, ਵੱਡੀ ਖਬਰ ਦਿੱਲੀ ਤੋਂ ਲੈ ਕੇ ਆਇਆ। ਤੁਸੀਂ ਫਿਰ ਕਹੋਗੇ ਵੀ ਚਿੰਗਿਆੜੇ ਨੇ ਤੁਹਾਨੂੰ ਖਬਰ ਪੂਰੀ ਨਹੀਂ ਸੁਣਾਈ। ਤੇ ਬਾਈ ਜੀ, ਵੱਡੀ ਖਬਰ ਜਿਹੜੀ ਨਿਕਲ ਕੇ ਆਈ ਆ ਉਹ ਇਹ ਆ ਵੀ ਜਿਹੜੇ ਕਾਂਗਰਸ ਦੇ ਨਾਰਾਜ਼ ਵਿਧਾਇਕ ਐ ਉਹਨਾਂ ਦੀ ਕਹਿੰਦੇ ਗਿਣਤੀ ਦਿਨੋਂ ਦਿਨ ਵਧੀ ਹੋ ਜਾਂਦੀ ਆ, ਵਧੀ ਹੋ ਜਾਂਦੀ ਆ। ਤੇ ਪੰਜਾਬ ਸਰਕਾਰ ਦੀ ਕੈਬਨਿਟ ਦਾ ਵਿਸਤਾਰ ਹੋਇਆ ਤੇ ਵਿਸਤਾਰ ਤੋਂ ਬਾਅਦ ਆਹ ਰੌਲਾ ਭਾਈ ਸ਼ੁਰੂ ਹੋ ਗਿਆ ਤੇ ਇਹ ਰੌਲਾ ਹੁਣ ਰੁਕਣ ਦਾ ਨਾਮ ਨਹੀਂ ਲੈਂਦਾ। ਵਿਧਾਇਕਾਂ ਦੇ ਵਿੱਚ ਰੋਸ ਹੈ ਤੇ ਰੋਸ ਘਟਣ ਦੀ ਬਜਾਏ ਕਹਿੰਦੇ ਭਾਈ ਵਧੀ ਹੋ ਜਾਂਦਾ, ਵਧੀ ਹੋ ਜਾਂਦਾ। ਆ ਜਿਵੇਂ ਬਲੱਡ ਪ੍ਰੈਸ਼ਰ ਵਧੀ ਜਾਂਦਾ ਤੇ ਆਹ ਨਾਰਾਜ਼ ਵਿਧਾਇਕਾਂ ਦੀ ਗਿਣਤੀ ਵੀ ਲਗਾਤਾਰ ਵਧੀ ਜਾਂਦੀ ਹੈ। ਤੇ ਹੁਣ ਇਹ ਆਪਣੀ ਨਾਰਾਜ਼ਗੀ ਸਾਂਝੀ ਕਰਨ ਵਾਸਤੇ ਸਾਰੇ ਦਿੱਲੀ ਨੂੰ ਕੂਚ ਕਰੀ ਜਾਂਦੇ ਆ ਤੇ ਦਿੱਲੀ ਦਰਬਾਰ ਦੇ ਵਿੱਚ ਜਾ ਕੇ ਸਾਰੇ ਆਪਣੀਆਂ ਹਾਜ਼ਰੀਆਂ ਲਵਾਈ ਜਾਂਦੇ ਆ। ਤੇ ਪੰਜਾਬ ਕਾਂਗਰਸ ਦੇ ਹਾਈ ਕਮਾਂਡ ਦਾ ਬੇਸ਼ੱਕ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਵੱਡਾ ਦਾਅਵਾ ਹੈ ਬਈ ਸਾਡਾ ਤਾਂ ਵਿਧਾਇਕ ਕੋਈ ਨਾਰਾਜ਼ ਹੈ ਹੀ ਨਹੀਂ, ਜਿਹੜੇ ਨਾਰਾਜ਼ ਸੀ ਉਹ ਮੰਨ ਗਏ। ਪਰ ਹੁਣ ਇਹ ਖਬਰ ਆਉਣ ਤੋਂ ਬਾਅਦ ਉਹ ਖਬਰਾਂ ਦੇ ਉੱਪਰ ਬ੍ਰੇਕ ਲੱਗ ਗਈ ਵੀ ਕੋਈ ਨਾਰਾਜ਼ ਹੈ ਨਹੀਂ, ਕਿਸੇ ਦੀ ਨਾਰਾਜ਼ਗੀ ਨਹੀਂ, ਇਕਜੁੱਟਾਂ। ਤੇ ਦੂਜੇ ਤੱਕ ਇਹ ਕਹਿ ਲਓ ਵੀ ਅਖਬਾਰਾਂ ਦੇ ਵਿੱਚ ਇਹ ਵੱਡੇ ਵੱਡੇ ਬਿਆਨ ਛਪੇ ਹੋਏ ਆ, ਪਰ ਹੁਣ ਕਹਿ ਲਓ ਵੀ ਸਿਰਫ ਲੀਪਾ ਪੋਚੀ ਰਹਿ ਗਈ, ਸਾਰੇ ਲੀਪਾ ਪੋਚੀ ਕਰਨ ਲੱਗੇ ਹੋਏ ਆ। ਤੇ ਇਹਦੇ ਨਾਲ ਨਾਲ ਦੱਸਿਆ ਜਾਂਦਾ ਵੀ ਕਾਂਗਰਸ ਦੇ ਪ੍ਰਧਾਨ rahul gandhi, ਅਸ਼ੋਕ ਗਹਿਲੋਤ, ਮਲਕ ਅਰਜਨ, ਇਹ ਕਹਿ ਲਓ ਜੀ ਇਹਨਾਂ ਨੇ ਕੋਈ ਕਮੇਟੀ ਕਮੂਟੀ ਬਣਾਈ ਹੈ, ਇਹ ਬਹਿ ਕੇ ਹੁਣ ਕਰਨਗੇ ਸਲਾਹ ਮਸ਼ਵਰਾ। ਤੇ ਇਹਦੇ ਤੇ ਜਿਹੜੇ ਕਿ ਸੀਬੀਸੀ ਵਿਧਾਇਕ ਦਿੱਲੀ ਡੇਰੇ ਲਾ ਕੇ ਬੈਠੇ ਆ ਸਾਰੇ, ਕਹਿੰਦੇ ਜੀ ਸਾਨੂੰ ਤਾਂ ਕੁਛ ਨਾ ਕੁਛ ਦਓ, ਐਦਾਂ ਨਹੀਂ ਕੰਮ ਚੱਲਣਾ। ਲਓ ਜੀ, ਹੁਣ ਦੇਖਦੇ ਆ ਬਈ ਇਹ ਦਿੱਲੀ ਗਿਆਂ ਨੂੰ ਕੋਈ ਨਾ ਕੋਈ ਖੈਰ ਪੱਲੇ ਪੈਂਦੀ ਆ ਜਾਂ ਫਿਰ ਭਾਈ ਜਮਾਂ ਹੀ ਕੁਛ ਬ੍ਰੇਕ ਲੱਗ ਜੂ। ਕਿਉਂਕਿ ਮੈਨੂੰ ਐਂ ਲੱਗਦਾ ਵੀ ਜਿਹੜੇ ਦਿੱਲੀ ਜਾ ਕੇ ਬਹਿ ਗਏ ਘੱਟੋ ਘੱਟ ਚੇਅਰਮੈਨੀ ਤਾਂ ਲੈ ਹੀ ਲੈਣਗੇ, ਕਿਉਂਕਿ ਹੁਣ ਕੈਪਟਨ ਸਾਹਿਬ ਨੇ ਚੇਅਰਮੈਨੀਆਂ ਹੀ ਵੰਡਣੀਆਂ। ਅਠਾਰਾਂ ਮੰਤਰੀ ਸੀ ਉਹ ਤਾਂ ਕਰ ਲਏ ਇਹਨਾਂ ਨੇ ਪੂਰੇ, ਇਹ ਅਠਾਰਾਂ ਤੋਂ ਬਾਅਦ ਉੱਨੀ ਨਹੀਂ ਕਰ ਸਕਦੇ ਤੇ ਸਤਾਰਾਂ ਹੋ ਨਹੀਂ ਸਕਦੇ, ਕਿਉਂਕਿ ਰਾਣਾ ਦਾ ਭਾਈ ਕਾਫੀ ਦੇਰ ਪਹਿਲਾਂ ਅਸਤੀਫਾ ਦੇ ਕੇ ਮੁੜ ਕਹਿ ਲਓ ਜੀ ਉਹਨਾਂ ਦੀ ਕੁਰਸੀ ਦੇ ਉੱਪਰ ਹੋਰ ਬੰਦਾ ਬਹਿ ਗਿਆ ਆ ਕੇ। ਚਲੋ ਚੰਗਿਆੜੇ ਨੇ ਤਾਂ ਭਾਈ ਤੁਹਾਨੂੰ ਖਬਰ ਦੱਸਣੀ ਸੀ, ਦੱਸਤੀ, ਤੇ ਇਹ ਹੁਣ ਤੱਕ ਦੀ ਵੱਡੀ ਖਬਰ ਹੈ। ਕਾਂਗਰਸ ਹਾਈ ਕਮਾਂਡ 'ਚ ਉੱਠ ਰਿਹਾ ਤੂਫਾਨ ਕਿਸੇ ਪਾਸੇ ਨੂੰ ਸ਼ਾਂਤ ਹੁੰਦਾ ਨਜ਼ਰ ਨਹੀਂ ਆ ਰਿਹਾ। ਤੇ ਹੁਣ rahul gandhi ਦੇਖਦੇ ਆ ਭਾਈ ਕੀ ਕਰਦਾ। ਵੈਸੇ ਸੁਣਨ ਦੇ ਵਿੱਚ ਆਇਆ ਕਹਿੰਦੇ ਵੀ ਕੈਪਟਨ ਤਾਂ ਆਪਣੀ ਕਪਤਾਨੀ ਉੱਥੇ ਕਰ ਗਿਆ ਤੇ rahul gandhi ਸ਼ਾਂਤ ਕਰ ਗਿਆ। ਚਲੋ ਮੈਂ ਚੱਲਿਆ ਯਾਰ ਥਾਣੇ ਨੂੰ, ਬਾਕੀ ਦੀਆਂ ਗੱਲਾਂ ਕਰੂੰਗਾ ਤੁਹਾਡੇ ਨਾਲ ਏਦਾਂ ਹੀ। ਹੁਣ ਸਾਰਿਆਂ ਨੂੰ ਜੈ ਹਿੰਦ।